ਪਿਆਰੇ ਬੱਚੋ, ਅੱਜ ਆਪਾਂ Class 5th ਗਣਿਤ ਦੀ ਦੁਨੀਆ ਚੈਪਟਰ ਨੰਬਰ 2 Exercise 2.9 ਕਰਾਂਗੇ। ਇਸ ਐਕਸਰਸਾਈਜ਼ 'ਚ ਆਪਾਂ ਕੀ ਕਰਨਾ ਹੈ? ਨਿਕਟੀਕਰਨ ਬਾਰੇ ਪੜਾਂਗੇ। ਨਿਕਟੀਕਰਨ ਨੂੰ ਸਮਝਦੇ ਆ ਪਹਿਲੇ, ਫਿਰ ਅੱਗੇ ਚੈਪਟਰ ਨੂੰ ਕਰਾਂਗੇ। ਬੱਚੋ, ਦੇਖੋ, ਨਿਕਟੀਕਰਨ ਦਾ ਮਤਲਬ ਹੁੰਦਾ ਨੇੜਲੀ ਸੰਖਿਆ ਕੋਈ। ਜਿਵੇਂ ਆਪਾਂ ਕਹੀਏ 553, ਇਹਦਾ ਨਿਕਟੀਕਰਨ ਦੇਖੋ, ਇਹ ਇਕਾਈ ਹੈ, ਆਹ ਦਹਾਈ ਹੈ, ਇਹ ਸੈਂਕੜਾ ਹੈ। ਜੇ ਆਪਾਂ ਕਹੀਏ ਵੀ ਦਹਾਈ ਦਾ ਨਿਕਟੀਕਰਨ ਕਰਨਾ ਹੈ, ਦਹਾਈ ਦਾ ਨਿਕਟੀਕਰਨ ਕਰਨਾ ਹੈ, ਤਾਂ ਆਪਾਂ ਨੇ ਇਕਾਈ ਨੂੰ ਦੇਖਣਾ ਹੈ। ਆਪਾਂ ਜੇ ਦਹਾਈ ਦਾ ਨਿਕਟੀਕਰਨ ਕਰਨਾ ਹੈ ਤਾਂ ਆਪਾਂ ਨੇ ਇਕਾਈ ਦੀ ਸੰਖਿਆ ਦੇਖਣੀ ਹੈ, ਜਿਹੜਾ ਅੰਕ ਹੈ ਉਹ ਦੇਖਣਾ ਹੈ। ਦੇਖੋ ਬੱਚੋ, ਜੇ 0 ਹੈ, 1 ਹੈ, 2 ਹੈ, 3 ਹੈ ਜਾਂ 4 ਹੈ, ਆਹ ਜਿਹੜੀ ਅੰਕ ਹੈ ਉਹ 0 ਤੋਂ ਲੈ ਕੇ 4 ਤੱਕ ਹੈ, ਤਾਂ ਕੀ ਹੋਊਗਾ? ਜੋ ਵੀ ਹੈ ਉਹ ਤਾਂ 0 ਤਾਂ ਹੋਊਗਾ, ਉਦੋਂ ਜਿਹੜੇ ਅੱਗੇ ਹੈ, ਚਾਹੇ ਦਹਾਈ ਹੋਵੇ, ਚਾਹੇ ਸੈਂਕੜਾ ਹੋ, ਜੋ ਵੀ ਹੋ, ਉਹ ਵੀ ਕੀ ਹੈ, ਉਸ 'ਚ ਕੋਈ ਬਦਲਾਵ ਨਹੀਂ ਆਊਗਾ। ਜੇ ਇਹੀ ਸੰਖਿਆ 5, 6, 7, 8, 9 ਹੈ, ਠੀਕ ਹੈ, ਤਾਂ ਕੀ ਹੋਊਗਾ? ਇਕਾਈ ਦੀ ਤਾਂ 0 ਹੋਊਗੀ, ਜਿਹੜਾ ਇਸ ਤੋਂ ਪਹਿਲੇ ਵਾਲੀ ਜੋ ਵੀ ਸੰਖਿਆ ਹੋਊਗੀ ਜਿਸ ਤੋਂ ਵੀ, ਉਸ 'ਚ 1 ਜੋੜਨਾ ਆਪਾਂ ਨੇ। ਦੇਖੋ, ਜਿਵੇਂ ਹੁਣ ਜੇ ਆਪਾਂ ਕਹੀਏ ਵੀ ਆਪਾਂ ਨੇ ਦਹਾਈ ਦਾ ਨਿਕਟੀਕਰਨ ਕਰਨਾ ਹੈ, ਤਾਂ ਕੀ ਕਰਨਾ? ਇਕਾਈ ਦੀ ਸੰਖਿਆ ਦੇਖਣੀ ਹੈ, ਅੰਕ ਦੇਖਣਾ ਹੈ। ਇਕਾਈ ਕੀ ਹੈ? 3 ਹੈ, ਯਾਨੀ ਕਿ 3 ਹੈ, 4 ਤੋਂ ਘੱਟ ਹੈ, ਤਾਂ ਆਪਾਂ ਉਰੇ 0, ਦਹਾਈ ਤੇ ਕੋਈ ਫਰਕ ਨਹੀਂ ਪਊਗਾ, ਇਸ ਤਰ੍ਹਾਂ ਹੀ ਆ ਗਿਆ, 750 ਆ ਗਿਆ। ਠੀਕ ਹੈ ਬੱਚੋ। ਹੁਣ ਦੇਖੋ, ਜੇ ਆਪਾਂ ਕਹੀਏ ਵੀ ਆਪਾਂ ਨੇ ਕੀ ਕਰਨਾ ਹੈ, ਸੈਂਕੜੇ ਦਾ ਨਿਕਟੀਕਰਨ ਕਰਨਾ ਹੈ, ਤਾਂ ਆਪਾਂ ਨੇ ਦਹਾਈ ਦੀ ਜਿਹੜੀ ਅੰਕ ਹੈ, ਦਹਾਈ ਦਾ ਅੰਕ ਉਹ ਦੇਖਣਾ ਹੈ। ਉਹ ਦੇਖੋ, ਦਹਾਈ ਦਾ ਅੰਕ ਕੀ ਹੈ? 5 ਹੈ। ਤਾਂ ਕੀ ਕਰਨਾ ਹੈ? ਇਹ ਤਾਂ 0 ਹੋਊਗਾ ਹੀ, ਤੇ ਇਹਦੇ ਅੱਗੇ ਕੀ, ਇਹ ਸੈਂਕੜੇ ਤੇ ਕੀ ਫਰਕ ਪਊਗਾ? 1 ਜੋੜ ਦੇਣਾ। 7 ਹੈ, 8 ਹੋ ਗਏ। ਆ ਬਾਕੀ ਇਹਦੇ ਪਿੱਛੇ ਵਾਲੇ ਜਿੰਨੇ ਵੀ ਹੈ ਉਹ ਸਾਰੇ 0 ਹੀ ਹੋਣਗੇ, ਠੀਕ ਹੈ, ਇਕਾਈ ਵੀ 0 ਹੋ ਜੂਗੀ। ਤਾਂ ਕੀ ਬਣ ਗਿਆ? 800 ਬਣ ਗਿਆ। ਠੀਕ ਹੈ, ਇੱਕ ਹੋਰ ਕਰਦੇ ਆਪਾਂ ਇਸੇ ਤਰ੍ਹਾਂ। ਦੇਖੋ ਬੱਚੋ, 525। ਜੇ ਆਪਾਂ ਕਹੀਏ ਕਿ ਆਪਾਂ ਨੇ ਦਹਾਈ ਦਾ ਕਰਨਾ ਹੈ, ਤਾਂ ਆਪਾਂ ਕੀ ਕਰਾਂਗੇ? ਇਕਾਈ ਦਾ ਅੰਕ ਦੇਖਾਂਗੇ। ਇਕਾਈ ਦਾ ਅੰਕ 5 ਹੈ, ਯਾਨੀ ਕਿ 0, ਇਹ ਤਾਂ 0 ਹੋ ਗਿਆ। ਯਾਨੀ ਕਿ ਆਪਾਂ ਨੇ ਦਹਾਈ ਦਾ ਨਿਕਟੀਕਰਨ ਕਰਨਾ, ਤਾਂ ਦਹਾਈ 'ਚ ਕੀ ਹੋ ਜਾਊਗਾ? 5, 6, 7, 8, 9 ਹੋਣ ਤੇ 1 ਜੋੜ ਦਿਆਂਗੇ, 1 ਜੋੜ ਦਿਆਂਗੇ, 2 ਸੀ, ਇਹ ਕਿੰਨਾ ਹੋ ਗਿਆ? 3। ਤੇ ਆਹ ਜਿਹੜਾ ਹੈ ਆ ਇਸ ਤਰ੍ਹਾਂ ਹੀ ਰਹੂਗਾ। ਠੀਕ ਹੈ, ਓਕੇ, ਇੱਕ ਹੋਰ ਦੇਖਦੇ ਆਪਾਂ। ਇਸੇ ਨੂੰ ਜੇ ਆਪਾਂ ਕਹੀਏ ਕਿ ਆਪਾਂ ਨੇ ਸੈਂਕੜੇ ਦਾ ਨਿਕਟੀਕਰਨ ਕਰਨਾ ਹੈ, ਤਾਂ ਆਪਾਂ ਦਹਾਈ ਦਾ ਅੰਕ ਦੇਖਾਂਗੇ। ਦਹਾਈ ਦਾ ਅੰਕ ਦੇਖੋ, 0, 1, 2, 3, 4 'ਚ, ਯਾਨੀ ਕਿ 5 ਤੋਂ ਛੋਟਾ ਹੈ, ਤਾਂ ਕੀ ਹੋ ਜਾਊਗਾ? ਇਹ ਤਾਂ 0 ਹੋਊਗਾ। ਇਸ ਤੇ ਕੀ ਫਰਕ ਪਊਗਾ? ਕੋਈ ਫਰਕ ਨਹੀਂ ਪੈਂਦਾ। ਤਾਂ ਇਹਦੇ ਪਿੱਛੇ ਵਾਲੇ ਤਾਂ ਸਾਰੇ 0 ਹੋ ਹੀ ਜਾਣਗੇ। ਆ ਕੀ ਆ ਗਿਆ? 500 ਹੋ ਗਿਆ। ਠੀਕ ਹੈ ਬੱਚੋ, ਤੁਹਾਨੂੰ ਲੱਗਦਾ ਹੈ, ਮੈਨੂੰ ਉਮੀਦ ਹੈ ਸਮਝ ਆ ਗਿਆ ਹੋਣਾ। ਹੁਣ ਆਪਾਂ ਨੇ ਇਸ 'ਚ ਕੀ ਕਰਨਾ ਹੈ ਬੱਚੋ? ਇਸ ਐਕਸਰਸਾਈਜ਼ 'ਚ ਕੀ ਕਹਿ ਰੱਖਿਆ ਇਹਨਾਂ ਨੇ? ਇਹਨਾਂ ਨੇ ਕਿਹਾ ਅਨੁਮਾਨਿਤ ਮੁੱਲ ਪਤਾ ਲਾਓ। ਅਨੁਮਾਨਿਤ ਮੁੱਲ ਦਾ ਮਤਲਬ ਹੋਣਾ ਹੈ ਕਿ ਪੱਕਾ ਜਿਹੜਾ ਸਹੀ ਮੁੱਲ ਹੈ, ਉਹ ਪਤਾ ਨਹੀਂ ਕਰਨਾ। ਸਹੀ ਮੁੱਲ ਤਾਂ ਦੇਖੋ ਕੀ ਹੈ, ਆਪਾਂ ਇਹ ਸਹੀ ਤਰੀਕਾ ਤਾਂ ਕੀ ਹੈ, ਇਹ ਇਸ ਤਰ੍ਹਾਂ ਜੋੜਨ ਦਾ ਹੈ ਕਿ 5 ਤੇ 3 8, 7 ਤੇ 7 ਤੇ 5 12, ਇਹ ਸਹੀ ਮੁੱਲ ਹੈ। ਲੇਕਿਨ ਉਰੇ ਕੀ ਕਿਹਾ ਵੀ ਅਨੁਮਾਨ ਲਾਣਾ ਹੈ, ਅਨੁਮਾਨਿਤ ਮੁੱਲ ਦੱਸਣਾ ਆਪਾਂ ਨੇ, ਪੱਕਾ ਜਿਹੜਾ ਸਹੀ ਮੁੱਲ ਹੈ ਉਹ ਨਹੀਂ ਦੱਸਣਾ। ਤੇ ਅਨੁਮਾਨ ਲਾਉਣ ਲਈ ਆਪਾਂ ਕੀ ਕਰਾਂਗੇ? ਇਹਨਾਂ ਨੂੰ ਨਿਕਟੀਕਰਨ ਕਰਾਂਗੇ। ਜੇ ਹੁਣ 753 ਦਾ ਨਿਕਟੀਕਰਨ ਕਰਨਾ ਹੈ, ਤਾਂ ਜੋ ਲਾਸਟ ਵਾਲਾ ਹੈ, ਯਾਨੀ ਕਿ ਸੈਂਕੜਾ ਹੈ, ਤਾਂ ਸੈਂਕੜੇ ਦਾ ਨਿਕਟੀਕਰਨ ਕਰਨਾ ਹੈ। ਇਹ ਜੇ 1753 ਹੁੰਦਾ ਤਾਂ ਆਪਾਂ 1000 ਦਾ ਨਿਕਟੀਕਰਨ ਕਰਦੇ, ਠੀਕ ਹੈ। ਹੁਣ ਲਾਸਟ ਵਾਲੇ ਇਹ ਸੈਂਕੜੇ, ਤਾਂ ਸੈਂਕੜੇ ਦਾ ਨਿਕਟੀਕਰਨ ਕਰਨ ਲਈ ਆਪਾਂ ਦਹਾਈ ਨੂੰ ਦੇਖਾਂਗੇ। ਦਹਾਈ 5 ਹੈ, 5 ਹੈ, ਤਾਂ ਇਹ ਤਾਂ 0। ਇਸ 'ਚ ਆਪਾਂ ਕੀ ਕਰ ਦਿਆਂਗੇ? ਇੱਕ ਜੋੜ ਦਿਆਂਗੇ। ਜੋੜ ਦਿਆਂਗੇ, ਕਿੰਨਾ ਹੋ ਗਿਆ? 8, ਯਾਨੀ ਕਿ 0, ਇਹ ਤਾਂ 0 ਹੋ ਗਏ, ਯਾਨੀ ਕਿ ਇਹਦਾ ਤਾਂ 800 ਹੋ ਗਿਆ ਨਿਕਟੀਕਰਨ। ਹੁਣ ਦੇਖੋ, 525 ਦਾ ਕਰਦੇ ਹਾਂ ਆਪਾਂ। ਆ ਦੇਖੋ, 0, ਇਹ ਵੀ 0 ਹੋ ਜਾਊਗਾ। ਆ 2 ਹੈ, 5 ਤੋਂ ਘੱਟ ਹੈ, ਇਸੇ ਕੋਈ ਬਦਲਾਵ ਨਹੀਂ ਆਊਗਾ, ਤਾਂ ਇਹ 500 ਹੋ ਗਿਆ। ਇਹਦਾ ਨਿਕਟੀਕਰਨ 500। ਇਹਦਾ ਹੁਣ ਜੋੜ ਫਲ ਪਤਾ ਕਰਨਾ ਆਪਾਂ ਨੇ। ਜੋੜ ਫਲ ਯਾਨੀ ਕਿ ਇਹਦਾ ਜੋੜ ਕਰਾਂਗੇ। 0, 0, 8 ਤੇ 5 13, ਇਹਦਾ ਕੀ ਆ ਗਿਆ? 1300। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਹੈ 11,526 ਤੇ 8748। 11,526 ਦਾ ਦੇਖੋ ਨਿਕਟੀਕਰਨ ਕਰਦੇ ਆਪਾਂ ਸਭ ਤੋਂ ਪਹਿਲਾਂ। ਕਿਹਦਾ ਕਰਾਂਗੇ? ਇਸ ਸੰਖਿਆ ਦਾ ਕਰਾਂਗੇ, ਇਸ ਅੰਕ ਦਾ ਕਰਾਂਗੇ, ਸਭ ਤੋਂ ਜੋ ਪਹਿਲੇ ਹੈ ਉਹ। ਇਹਨੂੰ ਇਹਦੇ ਲਈ ਦੇਖਾਂਗੇ ਆਪਾਂ, ਇਹਦੇ ਨਾਲ ਦੇਖਾਂਗੇ, ਇਹ ਬਾਕੀ ਤਾਂ 0 ਹੋ ਹੀ ਜਾਣਗੇ। ਇਹਨੂੰ ਦੇਖਾਂਗੇ, ਇਹ ਕੀ ਹੋ ਗਿਆ? 0, 1 ਹੈ, 1 ਹੈ ਤਾਂ ਕੀ ਇਸ 'ਚ ਕੋਈ ਬਦਲਾਵ ਨਹੀਂ ਆਊਗਾ, ਤਾਂ ਇਹ ਕੀ, ਇਹਦਾ ਨਿਕਟੀਕਰਨ ਕੀ ਹੋ ਗਿਆ? 10,000 ਹੋ ਗਿਆ। ਹੋ ਗਿਆ ਨਾ? ਇਹਦਾ ਨਿਕਟੀਕਰਨ 10,000 ਹੋ ਗਿਆ। ਠੀਕ ਹੈ, ਅੱਗੇ ਦੇਖੋ ਬੱਚੋ, 8748 ਦਾ ਨਿਕਟੀਕਰਨ ਕਰਾਂ। 8 ਦਾ ਦੇਖਾਂਗੇ, ਇਹਨੂੰ ਦੇਖਾਂਗੇ, ਇਹ ਕੀ ਹੈ? ਆ 2 ਤਾਂ 0 ਹੋ ਹੀ ਗਏ। ਆ ਕੀ ਹੈ? 5 ਤੋਂ ਵੱਧ ਹੈ, ਤਾਂ ਕੀ ਕਰਾਂਗੇ? ਇਸ 'ਚ ਆਪਾਂ 1 ਜੋੜ ਦਿਆਂਗੇ। ਕਿੰਨਾ ਆ ਗਿਆ? 9। ਇਹ ਕੀ ਬਣ ਗਿਆ? 9000 ਜਿਹੜਾ ਇਹਦਾ ਨਿਕਟੀਕਰਨ ਹੋ ਗਿਆ। ਠੀਕ ਹੈ, ਜੋੜ ਕਰਾਂਗੇ, ਕਿੰਨਾ ਆ ਗਿਆ? 0 0 0 9 1, ਕਿੰਨਾ ਆ ਗਿਆ? 19,000 ਜਿਹੜਾ ਆਪਣਾ ਆਨਸਰ ਆ ਗਿਆ। ਠੀਕ ਹੈ ਬੱਚੋ, ਆ ਨਿਕਟੀਕਰਨ ਕਰਕੇ ਦਿਖਾਉਣ ਦੀ ਲੋੜ ਨਹੀਂ ਤੁਹਾਨੂੰ, ਆ ਸਿੱਧਾ ਕਰ ਸਕਦੇ ਹੋ। ਠੀਕ ਹੈ, ਅੱਗੇ ਦੇਖੋ। ਹੁਣ 980 ਤੇ 479, ਠੀਕ ਹੈ, ਇਹਦਾ ਆਪਾਂ ਨੇ ਨਿਕਟੀਕਰਨ ਕਰਨਾ। ਸਭ ਤੋਂ ਪਹਿਲਾਂ 980 ਦਾ ਦੇਖੋ, 9 ਦਾ ਕਰਨਾ ਤਾਂ ਇਹਨੂੰ ਦੇਖਾਂਗੇ, ਆ 0 0, 8 ਹੈ, ਯਾਨੀ 5 ਤੋਂ ਵੱਧ ਹੈ, ਇਸ 'ਚ ਕੀ ਹੋਊਗਾ? 1 ਜੁੜ ਜੂਗਾ, 1000 ਬਣ ਗਿਆ। ਯਾਨੀ ਇਹਦਾ ਨਿਕਟੀਕਰਨ ਕੀ ਹੋਇਆ? ਇਹਦਾ ਨਿਕਟੀਕਰਨ ਹੋਇਆ 1000। ਹੁਣ ਦੂਜੇ ਦਾ ਦੇਖੋ, 4 ਨੂੰ ਦੇਖਾਂਗੇ, ਆ 8 ਹੈ, ਤਾਂ 8 ਹੈ ਤਾਂ ਉਰੇ ਕੀ ਹੋ ਜਾਊਗਾ? 1 ਜੁੜ ਜੂਗਾ। ਕਿੰਨਾ ਬਣ ਗਿਆ? 5, ਯਾਨੀ 500। 500। ਇਹ ਘਟੋ ਕਰਨਾ ਹੈ, ਦੇਖੋ ਘਟੋ ਦਾ ਨਿਸ਼ਾਨ ਹੈ, ਆਪਾਂ ਨੇ ਘਟੋ ਕਰਨਾ ਹੈ। 0 0, 10 ਚੋਂ 5 ਗਏ 5, ਠੀਕ ਹੈ, ਇਹ 500 ਆਨਸਰ ਆ। ਅੱਗੇ ਦੇਖੋ ਬੱਚੋ, 5897 ਤੇ 2987। 5897 ਦਾ ਨਿਕਟੀਕਰਨ, ਇਹਨੂੰ ਦੇਖਾਂਗੇ। ਆ ਪਿੱਛੇ ਵਾਲੇ ਤਾਂ 0 ਹੋ ਗਏ, ਆ 0, 8 ਹੈ, ਯਾਨੀ 5 ਤੋਂ ਵੱਧ ਹੈ, ਤਾਂ ਕੀ ਕਰਾਂਗੇ? ਇਸ 'ਚ 1 ਜੋੜ ਦਿਆਂਗੇ। ਕੀ ਹੋ ਗਿਆ? 6000। ਇਹਦਾ ਨਿਕਟੀਕਰਨ ਕੀ ਹੋ ਗਿਆ? 6000 ਹੋ ਗਿਆ, ਹੈ ਨਾ ਬੱਚੋ? ਸਮਝ ਆ ਰਿਹਾ ਹੁਣ? ਅੱਗੇ ਦੇਖੋ, 2987, ਇਹਦਾ ਨਿਕਟੀਕਰਨ, ਇਹ 9 ਹੈ, ਆਹ ਤਾਂ 0 ਹੋ ਗਏ, ਆ 0, 5 ਤੋਂ ਵੱਧ ਹੈ, ਤਾਂ ਕੀ ਕਰਾਂਗੇ? ਇਸ 'ਚ 1 ਜੋੜ ਦਿਆਂਗੇ। ਕਿੰਨਾ ਆ ਗਿਆ? 3000। ਠੀਕ ਹੈ ਬੱਚੋ, 3000 ਆ ਗਿਆ। ਹੁਣ ਕੀ ਕਰਾਂਗੇ ਆਪਾਂ? ਘਟੋ ਕਰਨੀ ਹੈ, ਨਾ? ਘਟੋ ਕਰਦੇ ਹਾਂ। 0 0 0, 6 ਚੋਂ 3 ਗਏ 3, ਯਾਨੀ ਕਿ 3000। ਠੀਕ ਹੈ ਬੱਚੋ, ਅੱਗੇ ਦੇਖੋ। ਹੁਣ ਗੁਣਾ ਵਾਲੇ ਦੇਖੋ ਬੱਚੋ, 440 ਤੇ 28। ਪਹਿਲੇ 440 ਦਾ ਆਪਾਂ ਨਿਕਟੀਕਰਨ ਕਰਦੇ ਹਾਂ। ਆ 4 ਹੈ, 4 5 ਤੋਂ ਘੱਟ ਹੈ, ਯਾਨੀ ਉਰੇ ਕੋਈ ਬਦਲਾਵ ਨਹੀਂ ਆਊਗਾ। ਇਹ ਕੀ ਬਣ ਗਿਆ? 400। ਠੀਕ ਹੈ, ਹੁਣ ਦੇਖੋ 28 ਦਾ ਕਰਨਾ ਹੈ, ਇਹਨੂੰ ਦੇਖਾਂਗੇ, ਆ 0, 8 ਹੈ, 8 ਦਾ ਇਹਦਾ ਮਤਲਬ 1 ਇਸ 'ਚ ਜੋੜਦਾ 3, ਕੀ ਬਣ ਗਿਆ? 30। ਠੀਕ ਹੈ, ਇਹਦਾ 30 ਬਣ ਗਿਆ। ਹੁਣ ਕੀ ਕਰਨਾ ਆਪਾਂ ਨੇ? ਆਪਾਂ ਨੇ ਗੁਣਾ ਕਰਨੀ ਹੈ। ਚਲੋ ਗੁਣਾ ਕਰਦੇ ਹਾਂ। 400 ਗੁਣਾ 30, 0 0 0, 3 0 0, 3 0 0, 3 4, 4 ਤੇ 12, ਤਾਂ ਕੀ ਬਣ ਗਿਆ?
12,000। ਇਹਦਾ ਆਨਸਰ ਕੀ ਆ ਗਿਆ ਆਪਣਾ? 12,000 ਆ ਗਿਆ। ਇਹ ਗੁਣਾ ਕਰਕੇ ਤੁਸੀਂ ਦਿਖਾ ਸਕਦੇ ਹੋ। ਠੀਕ ਹੈ ਬੱਚੋ, ਅੱਗੇ ਦੇਖੋ, ਅੱਗੇ ਵੀ ਗੁਣਾ ਹੈ। ਕੀ ਹੈ? 66,198 ਤੇ 13। 66,198 ਦਾ ਕਰਦੇ ਹਾਂ ਸਭ ਤੋਂ ਪਹਿਲਾਂ। ਇਹ 6 ਹੈ, ਇਹਨੂੰ ਦੇਖਾਂਗੇ ਆਪਾਂ। ਆ ਪਿੱਛੇ ਵਾਲੇ ਤਾਂ 0 ਹੋ ਹੀ ਗਏ। 6 ਜਾਂ 5 ਤੋਂ ਵੱਧ ਹੈ, ਇਸ 'ਚ ਇੱਕ ਜੋੜ ਦਿਆਂਗੇ। ਕਿੰਨਾ ਹੋ ਗਿਆ? 70,000 ਹੋ ਗਿਆ, 70,000 ਹੋ ਗਿਆ। ਹੁਣ ਦੇਖੋ ਬੱਚੋ, ਹੁਣ ਆਪਾਂ ਨੇ ਕਿਹਦਾ ਕਰਨਾ ਹੈ? 13 ਦਾ ਕਰਨਾ ਹੈ। ਇਹਨੂੰ ਦੇਖਾਂਗੇ, 0, 5 ਤੋਂ ਘੱਟ ਹੈ, ਇਸੇ ਕੋਈ ਬਦਲਾਵ ਨਹੀਂ ਹੋਗਾ, ਇਹਦਾ ਮਤਲਬ 10। ਇਹਦਾ ਨਿਕਟੀਕਰਨ ਕੀ ਹੋ ਗਿਆ? 10 ਹੋ ਗਿਆ। ਠੀਕ ਹੈ ਬੱਚੋ, ਹੁਣ ਆਪਾਂ ਇਹਦੀ ਗੁਣਾ ਕਰਨੀ ਹੈ। 70,000 ਗੁਣਾ 10 ਕੀ ਆਊਗਾ? 0 0 0 0 0 0 0 0 0 ਤੇ 7, 0 0 0 0 0 7। ਕੀ ਆ ਗਿਆ? 7 ਲੱਖ ਆ ਗਿਆ। ਠੀਕ ਹੈ, ਅੱਗੇ ਦੇਖੋ, ਅਨੁਮਾਨਿਤ ਮੁੱਲ ਉਰੇ ਲਿਖ ਸਕਦੇ ਹੋ 1 2 3 4 5। ਠੀਕ ਹੈ, ਇਹ ਅਨੁਮਾਨਿਤ ਮੁੱਲ ਆ ਗਿਆ। ਅੱਗੇ ਦੇਖੋ, ਹੁਣ ਭਾਗ ਵਾਲਾ ਹੈ 563 ਤੇ 34। ਪਹਿਲੇ 563 ਦਾ ਆਪਾਂ ਨਿਕਟੀਕਰਨ ਕਰਦੇ ਹਾਂ। ਇਹਨੂੰ ਦੇਖਣਾ, 5 ਤੋਂ ਵੱਧ ਹੈ, ਉਰੇ ਇੱਕ ਜੁੜ ਜੂਗਾ, ਕਿੰਨਾ ਹੋ ਗਿਆ? 6 ਐਂਡ 600। ਹੁਣ ਕੀ ਕਰਨਾ ਹੈ ਬੱਚੋ ਆਪਾਂ ਨੇ? ਕਿਹਦਾ ਨਿਕਟੀਕਰਨ ਕਰਨਾ ਹੈ? 34 ਦਾ। ਇਹਨੂੰ ਦੇਖਾਂਗੇ, 0, 5 ਤੋਂ ਘੱਟ ਹੈ, ਉਰੇ ਕੋਈ ਬਦਲਾਵ ਨਹੀਂ, 30 ਆ ਗਿਆ। ਠੀਕ ਹੈ, ਹੁਣ ਆਪਾਂ ਨੇ ਕੀ ਕਰਨਾ ਬੱਚੋ? ਭਾਗ ਕਰਨਾ। 600 ਭਾਗ 30, 30 ਦੂਣੀ 60 ਤੇ 0 ਆ, ਫਿਰ 0 ਤਾਂ 0। ਇਹ ਕੀ ਆ ਗਿਆ ਆਪਣਾ? ਬਾਕੀ। ਇਹ ਕੀ ਆਪਣਾ ਬੱਚੋ? ਭਾਗਫਲ ਹੈ। ਠੀਕ ਹੈ, ਤੇ ਇਹਦਾ ਕੀ ਆ ਗਿਆ? ਅਨੁਮਾਨਿਤ ਮੁੱਲ ਜਿਹੜਾ ਹੈ B ਆ ਗਿਆ। ਠੀਕ ਹੈ ਬੱਚੋ, ਅੱਗੇ ਦੇਖੋ, ਇਹ ਵੀ ਭਾਗ ਵਾਲਾ ਹੈ, 7541 ਤੇ 43। ਪਹਿਲੇ 7541 ਦਾ ਕਰਦੇ ਆ। 7 ਨੂੰ ਇਹਦੇ ਦੇਖਾਂਗੇ, ਆ 0 5 ਹੈ, ਯਾਨੀ ਕਿ ਉਰੇ ਕੀ ਹੋ ਜਾਊਗਾ? ਇੱਕ ਜੁੜ ਜਾਊਗਾ। ਕਿੰਨਾ ਆ ਗਿਆ? 8000 ਆ ਗਿਆ। ਠੀਕ ਹੈ, ਅੱਗੇ ਦੇਖੋ ਬੱਚੋ, 43, ਇਹਨੂੰ ਦੇਖਾਂਗੇ ਆਪਾਂ, 0 ਤੇ ਇਹ 3 ਹੈ, 5 ਤੋਂ ਘੱਟ ਹੈ, ਉਰੇ ਕੁਝ ਨਹੀਂ ਹੋਊਗਾ, ਉਰੇ 40 ਆਊਗਾ ਤੇ ਇਹਦਾ 40 ਆ ਗਿਆ। ਠੀਕ ਹੈ ਬੱਚੋ, ਅੱਗੇ ਦੇਖੋ, ਹੁਣ ਆਪਾਂ ਨੇ ਕੀ ਕਰਨਾ ਹੈ? ਭਾਗ ਕਰਨਾ ਹੈ। 40, 40 ਦੂਣੀ 80, ਠੀਕ ਹੈ। ਫਿਰ ਇਹ 0 ਆ 0, ਤਾਂ ਦੋ ਜ਼ੀਰੋ ਹੈ ਤਾਂ ਦੋ ਜ਼ੀਰੋ ਲਾਤੀ, ਯਾਨੀ ਕਿ ਇਹ ਆਪਣਾ ਕੀ ਹੈ? ਬਾਕੀ ਹੈ। ਇਹ ਆਪਣਾ ਕੀ ਹੈ ਬੱਚੋ? ਭਾਗਫਲ ਹੈ, ਠੀਕ ਹੈ। ਇਹ ਅਨੁਮਾਨਿਤ ਮੁੱਲ ਕਿੰਨਾ ਆ ਗਿਆ? 200 ਆ ਗਿਆ, ਠੀਕ ਹੈ ਬੱਚੋ। ਇਹ ਤੁਹਾਡੀ ਐਕਸਰਸਾਈਜ਼ ਕੰਪਲੀਟ ਹੋ ਗਈ। ਉਮੀਦ ਹੈ ਤੁਹਾਨੂੰ ਸਮਝ ਆਈ ਹੈ। ਬੱਚੋ, ਜੇ ਸਮਝ ਆਂਦੀ ਹੈ ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਠੀਕ ਹੈ। ਤੇ ਜੇ ਕੋਈ ਸਵਾਲ ਹੈ ਤਾਂ ਕਮੈਂਟ ਵੀ ਕਰਿਆ ਕਰੋ। ਓਕੇ, thank you ਬੱਚੋ।